ਕੁਝ ਆਵਾਜ਼ਾਂ ਸਿਰਫ ਕੰਨਾਂ ਤੱਕ ਨਹੀਂ, ਸਗੋਂ ਰੂਹਾਂ ਤੱਕ ਪਹੁੰਚਦੀਆਂ ਨੇ। ਜਦੋਂ ਜ਼ੁਲਮ ਦੀ ਹਨੇਰੀ ਝੁੱਲਦੀ ਹੈ ਤਾਂ ਇੱਕ ਅਜਿਹੀ ਰੌਸ਼ਨੀ ਪੈਦਾ ਹੁੰਦੀ ਹੈ ਜੋ ਸੁੱਤੀ ਹੋਈ ਕੌਮ ਨੂੰ ਜਗਾ ਦਿੰਦੀ ਹੈ। ਇੱਕ ਅਜਿਹਾ ਹੀ ਸੂਰਮਾ ਜਿਸ ਨੇ ਆਪਣੀ ਕਵੀਸ਼ਰੀ ਨਾਲ ਜਜ਼ਬੇ ਜਗਾਏ ਅਤੇ ਆਪਣੀ ਬੰਦੂਕ ਨਾਲ ਜ਼ਾਲਮਾਂ ਦੇ ਮਨਸੂਬੇ ਢਹਿ ਢੇਰੀ ਕਰਤੇ। ਅੱਜ ਅਸੀਂ ਜ਼ਿਕਰ ਕਰਾਂਗੇ ਉਸ ਯੋਧੇ ਦਾ ਜਿਸ ਦਾ ਨਾਮ ਹੀ ਉਸ ਦੇ ਕਿਰਦਾਰ ਦੀ ਗਵਾਹੀ ਬਣ ਗਿਆ, Shaheed Bhai Davinder Singh Jago. ਜ਼ਿਲ੍ਹਾ ਬਟਾਲਾ ਦੇ ਪਿੰਡ ਨੱਥੂਵਾਲ ਦੀ ਧਰਤੀ, ਜਿੱਥੇ ਉੱਨੀ ਸੌ ਬਾਹਠ ਵਿੱਚ ਸਰਦਾਰ ਕਰਤਾਰ ਸਿੰਘ ਅਤੇ ਮਾਤਾ ਚਰਨ ਕੌਰ ਦੇ ਘਰ ਇੱਕ ਬੱਚੇ ਨੇ ਜਨਮ ਲਿਆ। ਭਾਈ ਦਵਿੰਦਰ ਸਿੰਘ, ਜੋ ਛੇ ਭੈਣ ਭਰਾਵਾਂ ਵਿੱਚੋਂ ਸਭ ਤੋਂ ਛੋਟੇ ਸਨ, ਇੱਕ ਸਧਾਰਨ ਕਿਸਾਨੀ ਪਰਿਵਾਰ ਜਿੱਥੇ ਗੁਰਸਿੱਖੀ ਦਾ ਪਹਿਰਾ ਸੀ। ਅੱਠਵੀਂ ਜਮਾਤ ਤੱਕ ਦੀ ਪੜ੍ਹਾਈ ਅਤੇ ਘਰ ਦੀਆਂ ਜ਼ਿੰਮੇਵਾਰੀਆਂ, ਇਹ ਸੀ ਉਹਨਾਂ ਦਾ ਮੁੱਢਲਾ ਜੀਵਨ। ਪਰ ਤਕਦੀਰ ਨੇ ਉਹਨਾਂ ਲਈ ਕੁਝ ਹੋਰ ਹੀ ਲਿਖਿਆ ਹੋਇਆ ਸੀ। ਸਾਲ ਉੱਨੀ ਸੌ ਬਿਆਸੀ, ਜਦੋਂ ਇੱਕ ਜ਼ਮੀਨੀ ਝਗੜੇ ਦੇ ਚੱਲਦਿਆਂ ਭਾਈ ਸਾਹਿਬ ਨੂੰ ਆਪਣੇ ਵੱਡੇ ਭਾਈ ਪੂਰਨ ਸਿੰਘ ਦੇ ਨਾਲ ਗ੍ਰਿਫਤਾਰ ਕਰ ਲਿਆ ਗਿਆ। ਵੀਹ ਸਾਲਾਂ ਦੀ ਸਜ਼ਾ ਸੁਣਾਈ ਗਈ। ਪਰ ਜੇਲ੍ਹ ਦੀਆਂ ਉਹ ਕੰਧਾਂ ਜਿੱਥੇ ਆਮ ਇਨਸਾਨ ਟੁੱਟ ਜਾਂਦਾ ਹੈ, ਉੱਥੇ ਭਾਈ ਦਵਿੰਦਰ ਸਿੰਘ ਦਾ ਸਿੱਖੀ ਸਿਦਕ ਹੋਰ ਮਜ਼ਬੂਤ ਹੋਇਆ। ਇੱਥੇ ਹੀ ਉਹਨਾਂ ਦਾ ਮਿਲਾਪ sikh ਸਟੂਡੈਂਟ ਫੈਡਰੇਸ਼ਨ ਦੇ ਪ੍ਰਧਾਨ Bhai Amrik Singh ਅਤੇ Damdami Taksal ਦੇ ਬਾਬਾ ਠਾਰਾ ਸਿੰਘ ਵਰਗੇ ਮਹਾਨ ਗੁਰਸਿੱਖਾਂ ਨਾਲ ਹੋਇਆ। ਪਰ ਜੂਨ ਉੱਨੀ ਸੌ ਚੁਰਾਸੀ ਦਾ ਉਹ ਘੱਲੂਘਾਰਾ, ਜਦੋਂ ਸ਼੍ਰੀ ਦਰਬਾਰ ਸਾਹਿਬ ਤੇ ਹਮਲਾ ਹੋਇਆ, ਉਸ ਵੇਲੇ ਭਾਈ ਸਾਹਿਬ ਗੁਰਦਾਸਪੁਰ ਜੇਲ੍ਹ ਵਿੱਚ ਸਨ। ਹਜ਼ਾਰਾਂ ਬੇਗੁਨਾਹ ਸਿੱਖਾਂ ਦੀ ਸ਼ਹਾਦਤ ਦੀ ਖਬਰ ਨੇ ਉਹਨਾਂ ਦੀ ਰੂਹ ਨੂੰ ਝੰਜੋੜ ਕੇ ਰੱਖ ਦਿੱਤਾ। ਉਹਨਾਂ ਦੇ ਮਨ ਵਿੱਚ ਸਿਰਫ ਇੱਕੋ ਹੀ ਖਿਆਲ ਸੀ ਕਿ ਕਦੋਂ ਜੇਲ੍ਹ ਤੋਂ ਬਾਹਰ ਜਾਵਾਂ ਅਤੇ ਪੰਥ ਦੇ ਦੋਖੀਆਂ ਨੂੰ ਸੋਧਾ ਲਾਵਾਂ। ਜੇਲ੍ਹ ਵਿੱਚ ਭਾਈ ਸਾਹਿਬ ਦੀ ਮੁਲਾਕਾਤ ਅਨੇਕਾਂ ਜੁਝਾਰੂ ਸਿੰਘਾਂ ਨਾਲ ਹੋਈ, ਖਾਸ ਕਰਕੇ ਭਾਈ ਜਗਦੀਸ਼ ਸਿੰਘ ਨਾਲ। ਭਾਈ ਦਵਿੰਦਰ ਸਿੰਘ ਨੂੰ ਬਚਪਨ ਤੋਂ ਹੀ ਗਾਉਣ ਦਾ ਸ਼ੌਂਕ ਸੀ। ਜਦੋਂ ਭਾਈ ਜਗਦੀਸ਼ ਸਿੰਘ ਦੀ ਲਿਖੀ ਹੋਈ ਜਾਗੋ ਕਵੀਸ਼ਰੀ ਆਪਣੀ ਬੁਲੰਦ ਆਵਾਜ਼ ਵਿੱਚ ਗਾਉਂਦੇ ਤਾਂ ਸੁਣਨ ਵਾਲਿਆਂ ਦਾ ਖੂਨ ਖੌਲ ਉੱਠਦਾ। ਇਸੇ ਜਾਗੋ ਨੇ ਉਹਨਾਂ ਨੂੰ ਨਵੀਂ ਪਹਿਚਾਣ ਦਿੱਤੀ ਅਤੇ ਉਹ ਭਾਈ ਦਵਿੰਦਰ ਸਿੰਘ ਤੋਂ Bhai Davinder Singh Jago ਬਣ ਗਏ। ਉੱਨੀ ਸੌ ਪਚਾਸੀ ਵਿੱਚ ਹਾਈ ਕੋਰਟ ਵਿੱਚ ਅਪੀਲਾਂ ਤੋਂ ਬਾਅਦ ਪਰਿਵਾਰ ਦੀਆਂ ਕੋਸ਼ਿਸ਼ਾਂ ਸਦਕਾ ਉਹਨਾਂ ਨੂੰ ਬਰੀ ਕਰ ਦਿੱਤਾ ਗਿਆ। ਰਿਹਾ ਹੁੰਦੇ ਹੀ ਉਹਨਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਅੰਮ੍ਰਿਤ ਦੀ ਦਾਤ ਪ੍ਰਾਪਤ ਕੀਤੀ। ਉਸ ਵੇਲੇ ਖਾਲਿਸਤਾਨ ਦਾ ਸੰਘਰਸ਼ ਸਿਖਰਾਂ ਤੇ ਸੀ। ਭਾਈ ਸਾਹਿਬ ਨੇ ਘਰ ਬੈਠਣਾ ਮਨਜ਼ੂਰ ਨਹੀਂ ਕੀਤਾ। ਉਹਨਾਂ ਨੇ ਭਾਈ ਜਗਦੀਸ਼ ਸਿੰਘ ਨਾਲ ਮਿਲ ਕੇ ਕਵਿਸ਼ਰੀ ਜਥਾ ਬਣਾਇਆ ਅਤੇ ਮੈਦਾਨੇ ਜੰਗ ਵਿੱਚ ਲੜ ਰਹੇ ਸੂਰਮਿਆਂ ਦੀਆਂ ਵਾਰਾਂ ਗਾਉਣੀਆਂ ਸ਼ੁਰੂ ਕਰ ਦਿੱਤੀਆਂ। ਜਲਦ ਹੀ ਉਹ ਬੱਬਰ ਖਾਲਸਾ ਦੇ ਜੁਝਾਰੂ ਸਿੰਘਾਂ ਦੇ ਸੰਪਰਕ ਵਿੱਚ ਆਏ ਅਤੇ ਸੇਵਾ ਸੰਭਾਲੀ। ਉਹਨਾਂ ਨੂੰ ਇਲਾਕੇ ਦਾ ਜਨਰਲ ਥਾਪਿਆ ਗਿਆ। ਹੁਣ ਭਾਈ ਸਾਹਿਬ ਸਿਰਫ ਕਵਿਸ਼ਰੀ ਹੀ ਨਹੀਂ ਸਨ ਗਾਉਂਦੇ, ਸਗੋਂ ਹੱਥਾਂ ਵਿੱਚ ਸ਼ਸਤਰ ਫੜ ਕੇ ਜ਼ਾਲਮਾਂ ਦਾ ਮੁਕਾਬਲਾ ਵੀ ਕਰਦੇ ਸਨ।
ਪਾਕਿਸਤਾਨ ਜਾ ਕੇ ਉਹਨਾਂ ਨੇ ਜਥੇਦਾਰ ਅਵਤਾਰ ਸਿੰਘ ਬ੍ਰਹਮਾ ਵਰਗੇ ਯੋਧਿਆਂ ਤੋਂ ਟ੍ਰੇਨਿੰਗ ਲਈ। ਟ੍ਰੇਨਿੰਗ ਕੈਂਪਾਂ ਵਿੱਚ ਵੀ ਜਦੋਂ ਸਿੰਘ ਥੱਕ ਜਾਂਦੇ ਤਾਂ ਭਾਈ ਜਾਗੋ ਆਪਣੀ ਕਵਿਸ਼ਰੀ ਨਾਲ ਸਭ ਵਿੱਚ ਨਵਾਂ ਜੋਸ਼ ਭਰ ਦਿੰਦੇ। ਉੱਨੀ ਸੌ ਛਿਆਸੀ ਵਿੱਚ ਬਟਾਲਾ ਦੇ ਇਲਾਕੇ ਵਿੱਚ ਉਹਨਾਂ ਦਾ ਮੁਕਾਬਲਾ ਸੀ ਆਰ ਪੀ ਐਫ ਨਾਲ ਹੋਇਆ। ਭਾਈ ਗੁਰਨਾਮ ਸਿੰਘ ਪਹਿਲਵਾਨ ਤਾਂ ਘੇਰਾ ਤੋੜ ਕੇ ਨਿਕਲ ਗਏ, ਪਰ ਭਾਈ ਸਾਹਿਬ ਅਸਲੇ ਸਮੇਤ ਗ੍ਰਿਫਤਾਰ ਹੋ ਗਏ। ਇਸ ਤੋਂ ਬਾਅਦ ਸ਼ੁਰੂ ਹੋਇਆ ਉਹ ਤਸ਼ੱਦਦ ਦਾ ਦੌਰ ਜੋ ਸੁਣ ਕੇ ਰੂਹ ਕੰਬ ਜਾਵੇ। ਬਟਾਲਾ ਸਦਰ ਥਾਣੇ ਅਤੇ ਅੰਮ੍ਰਿਤਸਰ ਦੇ ਇੰਟਰੋਗੇਸ਼ਨ ਸੈਂਟਰ ਵਿੱਚ ਉਹਨਾਂ ਤੇ ਅੰਨ੍ਹਾ ਤਸ਼ੱਦਦ ਕੀਤਾ ਗਿਆ। ਪੁਲਿਸ ਪੁੱਛਦੀ ਰਹੀ ਕਿ ਸਾਥੀ ਸਿੰਘ ਕਿੱਥੇ ਨੇ, ਅਸਲਾ ਕਿੱਥੇ ਹੈ, ਪਰ ਇਸ ਸੂਰਮੇ ਦੇ ਮੂੰਹੋਂ ਸਿਵਾਏ ਗੁਰੂ ਦੇ ਨਾਮ ਅਤੇ ਪੁਲਿਸ ਨੂੰ ਲਲਕਾਰਨ ਦੇ ਕੁਝ ਨਹੀਂ ਨਿਕਲਿਆ। ਉਹਨਾਂ ਨੇ ਦੁਸ਼ਮਣ ਦੀ ਹਰ ਮਾਰ ਨੂੰ ਹੱਸ ਕੇ ਜਰਿਆ, ਪਰ ਕੌਮ ਦਾ ਭੇਤ ਨਹੀਂ ਦਿੱਤਾ। ਕਰੀਬ ਇੱਕ ਸਾਲ ਬਾਅਦ ਜ਼ਮਾਨਤ ਤੇ ਬਾਹਰ ਆਉਂਦੇ ਹੀ ਸ਼ੇਰ ਨੇ ਫਿਰ ਜੰਗਲ ਵਿੱਚ ਛਾਲ ਮਾਰ ਦਿੱਤੀ। ਭਾਈ ਸਾਹਿਬ ਫਿਰ ਅੰਡਰਗਰਾਉਂਡ ਹੋ ਗਏ। ਬਟਾਲਾ ਇਲਾਕੇ ਵਿੱਚ ਸ਼ਿਵ ਸੈਨਾ ਦਾ ਜ਼ੋਰ ਸੀ, ਜੋ ਬੇਗੁਨਾਹ ਸਿੱਖਾਂ ਨੂੰ ਨਿਸ਼ਾਨਾ ਬਣਾ ਰਹੇ ਸਨ। ਭਾਈ ਜਾਗੋ ਨੇ ਚੁਣ-ਚੁਣ ਕੇ ਸਿੱਖਾਂ ਦੇ ਕਾਤਲਾਂ ਨੂੰ ਸੋਧਿਆ। ਸ਼ਿਵ ਸੈਨਾ ਦੇ ਪ੍ਰਧਾਨ ਬਲਦੇਵ ਕੁਮਾਰ ਦੀ ਦੁਕਾਨ ਤੇ ਗ੍ਰਨੇਡ ਸੁੱਟ ਕੇ ਚੇਤਾਵਨੀ ਦਿੱਤੀ। ਪਿੰਡ ਘੋਗਾ ਨੇੜੇ ਸੀਆਰਪੀਐਫ ਦੀ ਜੀਪ ਉਡਾਈ ਅਤੇ ਚਾਲ ਪਿੰਡ ਵਿੱਚ ਜ਼ਾਲਮ ਪੁਲਿਸ ਅਫਸਰਾਂ ਨੂੰ ਉਹਨਾਂ ਦੇ ਕੀਤੇ ਦੀ ਸਜ਼ਾ ਦਿੱਤੀ। ਮੁਖਬਰ ਫੱਜਾ, ਜਿਸਨੇ ਕਈ ਸਿੰਘ ਸ਼ਹੀਦ ਕਰਵਾਏ ਸਨ, ਉਸ ਨੂੰ ਵੀ ਭਾਈ ਜਾਗੋ ਨੇ ਸੋਧਾ ਲਾਇਆ। ਪੁਲਿਸ ਬੌਖਲਾ ਗਈ ਸੀ। ਉਹਨਾਂ ਨੇ ਭਾਈ ਸਾਹਿਬ ਦੇ ਬਜ਼ੁਰਗ ਮਾਤਾ ਜੀ ਅਤੇ ਭਰਜਾਈਆਂ ਨੂੰ ਥਾਣੇ ਲਿਜਾ ਕੇ ਤਸ਼ੱਦਦ ਕੀਤਾ, ਪਰ Bhai Davinder Singh Jago ਦਾ ਹੌਸਲਾ ਹਿਮਾਲਿਆ ਵਾਂਗ ਅਡੋਲ ਰਿਹਾ। ਬਾਈ ਜੁਲਾਈ ਉੱਨੀ ਸੌ ਸਤਾਸੀ ਦੀ ਸ਼ਾਮ ਪਿੰਡ ਨਸਹਿਰਾ ਵਿੱਚ ਬੱਬਰ ਖਾਲਸਾ ਦੇ ਸਿੰਘਾਂ ਦੀ ਮੀਟਿੰਗ ਹੋਈ। ਬਾਕੀ ਸਿੰਘ ਤਾਂ ਵਾਪਸ ਮੁੜ ਗਏ, ਪਰ ਭਾਈ ਸਾਹਿਬ ਨੇ ਉੱਥੇ ਹੀ ਰਾਤ ਕੱਟਣ ਦਾ ਫੈਸਲਾ ਕੀਤਾ। ਉਸ ਵੇਲੇ ਉਹ ਨਿਹੱਥੇ ਸਨ। ਤੇਈ ਜੁਲਾਈ ਦੀ ਸਵੇਰ ਹੋਈ, ਇੱਕ ਮੁਖਬਰ ਦੀ ਇਤਲਾਹ ਤੇ ਫੋਰਸਾਂ ਨੇ ਘੇਰਾ ਪਾ ਲਿਆ। ਜਦੋਂ ਭਾਈ ਸਾਹਿਬ ਖੇਤਾਂ ਵੱਲ ਦੌੜੇ ਤਾਂ ਗੋਲੀ ਉਹਨਾਂ ਦੇ ਗਿੱਟੇ ਤੇ ਲੱਗੀ। ਜ਼ਖਮੀ ਸ਼ੇਰ ਨੂੰ ਕਾਬੂ ਕਰ ਲਿਆ ਗਿਆ। ਫਿਰ ਸ਼ੁਰੂ ਹੋਇਆ ਤਸ਼ੀਹਿਆਂ ਦਾ ਆਖਰੀ ਦੌਰ। ਬਟਾਲਾ ਲਿਜਾ ਕੇ ਉਹਨਾਂ ਦਾ ਸਰੀਰ ਵਿੰਨ੍ਹਿਆ ਗਿਆ। ਪੁਲਿਸ ਅਫਸਰਾਂ ਨੇ ਫਿਰ ਉਹੀ ਸਵਾਲ ਕੀਤੇ ਕਿ ਅਸਲਾ ਕਿੱਥੇ ਹੈ? ਤਦ ਭਾਈ ਸਾਹਿਬ ਨੇ ਜੋ ਜਵਾਬ ਦਿੱਤਾ, ਉਹ ਅੱਜ ਵੀ ਇਤਿਹਾਸ ਵਿੱਚ ਗੂੰਜਦਾ ਹੈ। ਉਹਨਾਂ ਕਿਹਾ, ਮੈਨੂੰ ਪਤਾ ਹੈ ਅਸਲਾ ਕਿੱਥੇ ਹੈ, ਪਰ ਉਹ ਜਥੇਬੰਦੀ ਦਾ ਹੈ, ਉਹੀ ਵਰਤਣਗੇ। ਤੁਸੀਂ ਮੈਨੂੰ ਮਾਰਨਾ ਹੈ ਤਾਂ ਮਾਰ ਦਿਓ, ਪਰ ਮੇਰੇ ਮੂੰਹੋਂ ਕੁਝ ਨਹੀਂ ਨਿਕਲਣਾ। ਤਸ਼ੱਦਦ ਸਹਿ ਰਹੇ ਭਾਈ ਸਾਹਿਬ ਨੇ ਪੁਲਿਸ ਅਫਸਰ ਸੰਤਾ ਸਿੰਘ ਤੋਂ ਪਾਣੀ ਮੰਗਿਆ। ਪਾਣੀ ਪੀਣ ਤੋਂ ਬਾਅਦ ਭਾਈ ਜਾਗੋ ਨੇ ਅਫਸਰ ਦੀਆਂ ਅੱਖਾਂ ਵਿੱਚ ਅੱਖਾਂ ਪਾ ਕੇ ਕਿਹਾ, ਹੁਣ ਤਸ਼ੱਦਦ ਕਰਕੇ ਮੇਰੇ ਕੋਲੋਂ ਇਹ ਅਖਵਾ ਕੇ ਦਿਖਾਓ ਕਿ ਮੈਂ ਪਾਣੀ ਪੀਤਾ ਹੈ। ਇਹ ਸੀ ਖਾਲਸੇ ਦੀ ਚੜ੍ਹਦੀ ਕਲਾ, ਇਹ ਸੀ ਉਹਨਾਂ ਦਾ ਆਤਮ ਵਿਸ਼ਵਾਸ ਜਿਸ ਨੇ ਮੌਤ ਨੂੰ ਵੀ ਡਰਾ ਦਿੱਤਾ ਸੀ। ਪੁਲਿਸ ਦੀ ਹਰ ਕੋਸ਼ਿਸ਼ ਨਾਕਾਮ ਰਹੀ। ਅਖੀਰ ਤੇਈ ਜੁਲਾਈ ਉੱਨੀ ਸੌ ਸਤਾਸੀ ਦੀ ਕਾਲੀ ਰਾਤ ਨੂੰ ਪਿੰਡ ਇੰਮਾ ਤਲਵੰਡੀ ਨੇੜੇ ਇੱਕ ਝੂਠਾ ਮੁਕਾਬਲਾ ਬਣਾ ਕੇ ਇਸ ਅਨਮੋਲ ਹੀਰੇ ਨੂੰ ਸ਼ਹੀਦ ਕਰ ਦਿੱਤਾ ਗਿਆ। ਸ਼ਹਾਦਤ ਤੋਂ ਬਾਅਦ ਵੀ ਪੁਲਿਸ ਦਾ ਕਹਿਰ ਨਾ ਰੁਕਿਆ। ਉਹਨਾਂ ਦੇ ਭਰਾ ਗੁਰਮੇਜ ਸਿੰਘ ਅਤੇ ਭਤੀਜੇ ਨੂੰ ਗ੍ਰਿਫਤਾਰ ਕਰਕੇ ਬੇਅੰਤ ਤਸ਼ੱਦਦ ਢਾਇਆ ਗਿਆ।
Bhai Davinder Singh Jago, ਇੱਕ ਅਜਿਹੀ ਆਵਾਜ਼ ਜੋ ਚੁੱਪ ਕਰਵਾ ਦਿੱਤੀ ਗਈ, ਪਰ ਉਸ ਦੀ ਗੂੰਜ ਅੱਜ ਵੀ ਹਵਾਵਾਂ ਵਿੱਚ ਹੈ। ਉਹਨਾਂ ਨੇ ਸਾਬਿਤ ਕਰ ਦਿੱਤਾ ਕਿ ਸਰੀਰ ਖਤਮ ਕੀਤੇ ਜਾ ਸਕਦੇ ਨੇ, ਪਰ ਸੋਚ ਤੇ ਜਜ਼ਬੇ ਕਦੇ ਨਹੀਂ ਮਰਦੇ।
ਓ ਮੱਖਣ ਬਤਨਾ ਤੁਰ ਗਿਆ ਹੋਰ ਗਦਾਰਾਂ ਨੂੰ ਵੇਖੋ।
ਤੁਹਾਡੇ ਅੱਗੇ ਬੇਨਤੀ ਹੈ ਕਿ ਇਸ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਆ ਕਰੋ ਤਾਂ ਕਿ ਸਾਡਾ ਇਤਿਹਾਸ ਹਮੇਸ਼ਾ ਜ਼ਿੰਦਾ ਰਹੇ। ਤੇ ਇਹ ਤੁਹਾਡਾ ਆਪਣਾ ਸਾਂਝਾ ਪਲੇਟਫਾਰਮ ਹੈ, ਇਸ ਨੂੰ ਫੋਲੋ ਜ਼ਰੂਰ ਕਰੋ ਤਾਂ ਕਿ ਅਸੀਂ ਹਰ ਉਹ ਸ਼ਹੀਦਾਂ ਦਾ ਸੱਚ ਸਾਹਮਣੇ ਲੈ ਕੇ ਆਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।